ਅਸੀਂ ਵੀ ਜਰ ਨਹੀਂ ਤੁਹਾਨੂੰ ਇੱਕ ਬੇਨਤੀ ਕਰਦੇ ਆ ਕਿ ਇਹ ੱਥਕਾ ਬਸਤੀ ਹੈ ਜੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਰੋਣ ਨੂੰ ਇਹ ਤੁਹਾਡੀ ਹੈ ਹਾਂਜੀ ਆਜ਼ਾਦੀ ਤੋਂ ਲੈ ਕੇ ਤੁਸੀਂ ਹੈ ਨਹੀਂ ਤੇ ਮੈਂ ਪਿੱਛੇ ਤੁਹਾਡੀ ਗੱਲ ਕਰਕੇ ਆਇਆ ਹਾਂ ਹਾਂਜੀ ਉੱਥੇ ਖੜ ਕੇ ਐਸ ਡੀ ਐਮ ਵੀ ਸੀ ਇਹ ਅਫਸਰ ਵੀ ਸੀ ਜੀ ਹਾਂਜੀ ਗੱਲ ਇਹ ਹੈ ਕਿ ਸਦਾ ਤੁਸੀਂ ਅੰਦਰ ਦਰਿਆਦੇ ਰਹਿ ਨਹੀਂ ਸਕਦੇ ਇਹੀ ਹੈ ਜੀ ਐਸੀ ਤੁਹਾਨੂੰ ਕੋਸ਼ਿਸ਼ ਕਰਦੇ ਆ ਬਾਹਰ ਜਗ੍ਹਾ ਦੇ ਦਈਏ ਬਿਲਕੁਲ ਜੀ ਇਹੀ ਮੈਂ ਨਾਲ ਘਰ ਬਣਾਉਣ ਨੂੰ ਪੈਸੇ ਬਿਲਕੁਲ ਮੈਂ ਇਹਦੀ ਪੇਰਵਾਈ ਕਰੂੰਗਾ ਠੀਕ ਹੈ ਸਰ ਮੈਂ ਹੁਣ ਵੀ ਉੱਥੇ ਗੱਲ ਕਰਕੇ ਆਇਆ ਹਾਂ ਕੱਲ ਨੂੰ ਵੀ ਤੁਹਾਡੀ ਗੱਲ ਟੀਸੀ ਨਾਲ ਕਰਾਂਗਾ ਅਸੀਂ ਤੁਹਾਨੂੰ ਹੋਰ ਜਗ੍ਹਾ ਦਿਵਾਉਨੇ ਕਿੰਨੇ ਕਿੰਨੇ ਮਰਲੇ ਜਗ੍ਹਾ ਚਾਹੀਦੀ ਪੰਜ ਪੰਜ ਜੋ ਕਾਨੂੰਨ ਦਾ ਸਰਕਾਰ ਦੇ ਉਹ ਵੀ ਬਿਲਕੁਲ ਜਾਇਜ਼ ਕਹਿ ਰਹੇ ਪੰਜ ਪੰਜ ਮਰਲੇ ਤੁਹਾਨੂੰ ਜਗ੍ਹਾ ਦਿਵਾਉਨੇ ਠੱਟੂ ਘਾਟੇ ਨਾਲ ਕੋਈ ਚੰਗੀ ਜਗ੍ਹਾ ਹੋਵੇ ਹਾਂਜੀ ਇਹ ਸਾਰੇ ਜਿਹੜੇ ਦਰਿਆ ਦੇ ਵਿੱਚ ਪਾਣੀ ਚ ਹੁਣ ਡੁੱਬੇ ਵੀ ਕਰ ਤੁਹਾਡੇ ਆ ਹਾਂਜੀ ਸਾਰੇ 99 ਪਰਿਵਾਰ ਸਾਰੇ ਨੀਆ ਕੋਈ ਨੀਆ ਦੇ ਉਖੜ ਜਾਂਦੇ ਪਹਿਲਾਂ ਤਾਂ ਇਹ ਦੱਸੋ ਵੀ ਕੋਈ ਰਾਸ਼ਨ ਪਾਣੀ ਦੀ ਕਿਸੇ ਤਰ੍ਹਾਂ ਦੀ ਘਾਟ ਤਾਂ ਨਹੀਂ ਹੈ ਨਹੀਂ ਐਸੀ ਭੇਜ ਦਿੰਦੇ ਸਾਰੀ ਤੇਰੇ ਆ ਜੀ ਬਸ ਤਾਂ ਦੂਸਰੀ ਗੱਲ ਇਹ ਹੈ ਕਿ ਮੈਂ ਕੱਲ ਨੂੰ ਡੀਸੀ ਨਾਲ ਮੀਟਿੰਗ ਰੱਖੀ ਹੈ ਤੁਹਾਨੂੰ 5-5 ਮਰਲੇ ਦੇ ਬਾਹਰ ਪਲਾਟ ਰਹੋਂਦੇ ਕਿਤੇ ਚੰਗੀ ਜਗ੍ਹਾ ਜਿੱਥੇ ਤੁਸੀਂ ਫੇਰ ਨਾ ਤੁਹਾਨੂੰ ਉਜਾੜਨਾ ਪਵੇ ਤੁਸੀਂ ਉੱਥੇ ਆਪਣੀ ਕਰਵਾਓ ਪਰ ਸਾਰੇ ਕਿ ਤੁਹਾਡੇ ਧਿਆਨ ਛੋੜ ਕਰ ਦिए ਕਿਉਂਕਿ ਤੁਸੀਂ ਸਾਡੀ ਗੱਲ ਗਾਂ ਰੱਖਣੀ ਜਦੋਂ 23 ਦੇ ਵਿੱਚ ਸਾਰਾ ਪਿੰਡ ਹੀ ਰੁੜ ਗਿਆ ਸੀ ਜੀ 80 90 ਘਰ ਨਹੀਂ ਆਉਤੇ ਚੱਕੇ ਗਏ ਉਸ ਤੋਂ ਬਾਅਦ ਸਾਨੂੰ ਨੱਲ ਮੰਡੀ 'ਚ ਬੈਠਣ ਨੂੰ ਜਗ੍ਹਾ ਦੇਤੀ ਉੱਥੇ ਸਾਡੇ ਦੋ ਨੌਜਵਾਨ ਜਿਹੜੇ ਪਾਣੀ 'ਚ ਡੁੱਬ ਗਏ ਸੀ ਉਸ ਤੋਂ ਬਾਅਦ ਇੱਕ ਉਹ ਦੱਸਿਆ ਉੱਥੇ ਉਹਨਾਂ ਨੇ ਸਰ ਉਸ ਤੋਂ ਬਾਅਦ ਸਾਨੂੰ ਅਫਸਰਾਂ ਨੇ ਨਾਲ ਲਈ ਆ ਕੇ ਡੀਐਸਪੀ ਐਸਐਚਓ ਐਸਡੀਐਮ ਤਹਿਸੀਲਦਾਰ ਇਹਨਾਂ ਨੇ ਸਾਨੂੰ ਨਾਲ ਲਿਆ ਕੇ ਜਮਸ਼ੇਰ ਪਿੰਡ ਸੀਗਾ ਲਾਗੇ ਉੱਥੇ ਸਾਨੂੰ ਜਿਹੜੀ ਜਗ੍ਹਾ ਦਿੱਤੀ ਸੀ ਆ ਜਮੀਨ ਤੁਹਾਡੀ ਆ ਇੱਥੇ ਤੁਸੀਂ ਸਵੇਰੇ ਆ ਕੇ ਪੰਜ-ਪੰਜ ਮਰਲੇ ਤੁਹਾਨੂੰ ਪਲਾਟ ਦਿੱਤੇ ਜਾਣਗੇ ਜਦੋਂ ਸਸਕਾਰ ਕਰਤਾ ਜੀ ਉਹਦੀ ਵੀਡੀਓ ਆ ਜਦੋਂ ਸਸਕਾਰ ਕਰਤਾ ਸਾਰਾ ਪ੍ਰਸ਼ਾਸਨ ਮੰਨ ਕੇ ਬਾਅਦ ਵਿੱਚ ਮੁੱਕਾ ਵੀਡੀਓ ਦੇ ਵਿੱਚ ਇਹ ਗਰੀਬਾਂ ਨਾਲ ਹਮੇਸ਼ਾ ਝੋਕਾ ਹੁੰਦਾ ਆ ਇਹ ਜਿਹੜੀ ਸਰਕਾਰ ਮੈਂ ਤੁਹਾਡੇ ਤੋਂ ਪਹਿਲਾਂ ਦੱਸਦਾ ਮੈਂ ਕਹਾਂ ਜੀ ਇਹਨਾਂ ਨੇ ਜਦੋਂ ਮੁੱਖ ਮੰਤਰੀ ਸੀ ਇਹਨਾਂ ਨੇ ਤਾਂ ਸੀਲਿੰਗ ਕਿ ਟੀ ਵੀ ਕਰਤਾ ਸੀ ਜੇ ਆਪਣੀ ਮੈਂ ਤਾਂ ਕਰਿਆ ਸੀਗੇ ਪੰਜ-ਪੰਜ ਮਰਲੇ ਤੁਹਾਨੂੰ ਸਭ ਨੂੰ ਮਿਲਣ ਇਹਨਾਂ ਨੇ ਉਹ ਕੰਮ ਰੋਕਿਆ ਵਾ ਪਰ ਵੱਡਾ ਦਾ ਜਾਇਜ਼ ਗੱਲ ਹੈ ਕਿ ਤੁਹਾਡੇ ਅੰਦਰ ਘਰ ਹੈ ਉਹਨੂੰ ਇੱਥੇ ਤੇ ਜੇ ਪੱਟਣਾ ਹੈ ਤਾਂ ਤੁਹਾਨੂੰ ਘਰ ਦੇਣਾ ਚਾਹੀਦਾ ਤੁਹਾਡਾ ਗੁਜ਼ਾਰਾ ਨਹੀਂ ਹੈਗਾ ਜੀ ਫਿਕਰ ਨਾ ਕਰੋ ਮੈਂ ਕਰੂੰਗਾ ਇਹ ਸਮਝ ਲੈਣਾ ਹਰ ਸਾਲ ਜੀ ਇਹ ਦਰਿਆ ਦੇ ਪਰਲੇ ਬੰਨੇ ਨਾ ਬੰਨਦੇ ਇਹ ਹਰ ਸਾਲ ਥੋੜਾ ਵੀ ਦਰਿਆ ਓਵਰਰੋਡ ਹੁੰਦਾ ਤਾਂ ਵੀ ਇਹ ਘਰ ਦੇ ਬਚਾਉਂਦੇ ਹਾਂ ਅੱਜ ਮੈਂ ਹੈਗਾ ਐਮਪੀ ਹਾਂ ਜੀ ਜਿੰਨਾ ਮੇਰਾ ਜੋਰ ਹੈ ਮੈਂ ਚਲਾਉਂਗਾ ਬਿਲਕੁਲ ਜੀ ਬਿਲਕੁਲ ਤੇ ਜੇ ਨਹੀਂ ਤਾਂ 1.5 ਸਾਲ ਕੱਢ ਲੋ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤੁਹਾਨੂੰ ਘਰ ਜੇ ਨਵੇਂ ਨਾਂ ਦਿੱਤੇ ਨਾ ਤਾਂ ਮੈਨੂੰ ਫੜ ਲਿਓ ਨਹੀਂ ਤੁਸੀਂ ਸਰ ਮਾੜਾ ਹੱਲਾ ਮਾਰੋ ਬਾਕੀ ਅਸੀਂ ਪੂਰਾ ਹੱਲਾ ਮਾਰਾਂਗਾ ਪੂਰਾ ਪੰਜ ਮਰਲੇ ਇਹ ਕੀ ਤੁਹਾਨੂੰ ਕੋਈ ਗੱਡੀ ਅੱਜ ਲੈਣ ਗਿਆ ਚੱਲੇ ਬੰਦੇ ਪਰ ਗੱਡੀ ਨਹੀਂ ਸਾਨੂੰ ਮਿਲੀ ਸੀ ਉਹ ਐਸਡੀਐਮ ਮੈਡਮ ਕਿੱਧਰ ਹੈ ਗੱਡੀ ਚਾਹੀਦੀ ਉਹ ਇਨਸਪੈਕਟਰ ਸਾਹਿਬ ਇਹਨਾਂ ਨੂੰ ਇੱਕ ਇੱਕ ਕਿਸ਼ਤੀ ਦਾ ਦੋ ਨਾ ਇਹਨਾਂ ਨੂੰ ਬੇੜੀ ਦੇ ਦਿਓ ਇਹਨਾਂ ਨੂੰ ਇੱਕ ਗੱਲ ਕਰਨੀ ਹੈ ਇੱਕ ਮਿੰਟ ਇਹਨਾਂ ਨੂੰ ਇੱਕ ਬੇੜੀ ਦੇ ਦਿਓ ਠੀਕ ਹੈ ਠੀਕ ਹੈ ਹੈਗਾ ਤੁਹਾਡੇ ਪੈਨਤੀ ਜਾ ਬਰਵਾ ਦੇਣਾ ਸਰ ਮੈਂ ਕਰ ਲੈਣੇ ਇਹ ਕਰਾਂਗੇ ਪਿਛਲੇ